ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵਾਂਦਰ ਜਟਾਣੇ ਦੇ ਵਿੱਚ। ਵਾਂਦਰ ਜਟਾਣਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਫਰੀਦਕੋਟ ਤੋਂ ਜਦੋਂ ਆਪਾਂ ਢੀਮਾਂ ਵਾਲੀ ਨੂੰ ਆਉਣੇ ਆ ਤਾਂ ਢੀਮਾਂ ਵਾਲੀ ਤੋਂ ਅਗਲਾ ਪਿੰਡ ਆ ਜਿਹੜਾ ਉਹ ਵਾਂਦਰ ਜਟਾਣਾ ਹੀ ਆਉਂਦਾ ਵਾ ਮਿੱਤਰੋ। ਵਾਂਦਰ ਜਟਾਣੇ ਪਿੰਡ ਦੇ ਵਿੱਚ ਇੱਕ ਗਾਂ ਦਿਖਾਉਣੀ ਆ ਤੁਹਾਨੂੰ, ਲਾਜਵਾਬ ਥਣ ਵਾਲੇ ਸਾਈਜ਼ ਤੋਂ, ਪ੍ਰਿੰਟ ਵੱਲੋਂ, ਨਸਲ ਵੱਲੋਂ ਪੂਰੀ ਚੰਗੀ ਆ। ਉਹ ਮਿਲਦੇ ਆ ਬਾਈ ਨੂੰ, ਕੀ ਡਿਟੇਲ ਆ ਇਹਦੀ ਸਾਰੀ ਗੱਲਬਾਤ ਕਰਦੇ ਆ ਵੀਰ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਭਾਈ?
ਵਧੀਆ ਵਧੀਆ, ਆਪਣੇ ਦੱਸੋ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਕਿਰਪਾ ਬਾਬੇ ਦੀ, ਆਪਣੇ ਦੱਸੋ
ਚਲੋ ਸ਼ੁਕਰ ਆ ਵੀਰੇ। ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਨਾਮ ਵੀਰੇ ਗਗਨਦੀਪ ਡਾਕਟਰ ਹੈ ਵੀਰੇ।
ਗਗਨਦੀਪ ਡਾਕਟਰ, ਠੀਕ ਹੈ ਗਗਨ ਬਾਈ, ਜਿਹੜੀ ਗਾਂ ਵਾ ਕਿੰਨਵਾਂ ਸੂਆ ਸੂੰਦੀ ਆਪਣੀ ਭੈਣ?
ਹਾਂਜੀ ਹਾਂਜੀ। ਇਹ ਤੀਜਾ ਸੂਆ ਤਿਆਰ ਹੈ ਵੀਰੇ।
ਤੀਜਾ ਸੂਆ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ ਲੈ ਜੂਗੀ ਯਾਰ ਪੰਜ ਤੋਂ ਛੇ ਦਿਨ ਲੈ ਜੂਗੀ।
ਪੰਜ ਤੋਂ ਛੇ ਦਿਨ ਲੈ ਜੂਗੀ।
ਹਾਂਜੀ ਹਾਂਜੀ।
ਦੁੱਧ ਦਾ ਕੀ ਰਿਕਾਰਡ ਆ ਗਗਨ ਬਾਈ ਇਹਦਾ?
ਦੁੱਧ ਆਪਾਂ ਬਾਈ ਪੱਚੀ ਲੀਟਰ ਪਹਿਲਾਂ ਚੋਇਆ ਹੋਇਆ ਦੂਜੇ ਸੂਏ।
ਠੀਕ ਆ, ਪੱਚੀ ਲੀਟਰ ਪਿਛਲੇ ਸੂਏ ਚੋਇਆ ਹੋਇਆ।
ਹਾਂਜੀ, ਗਾਰੰਟੀ ਵਾਲਾ ਜੀ।
ਠੀਕ ਹੈ ਬਾਈ। ਠੀਕ ਹੈ ਵੀਰੇ, ਸੀਮਨ ਸੂਮਨ ਦਾ ਪਤਾ ਕੁਛ ਇਹਦਾ ਕਿ ਨਹੀਂ ਆਪਾਂ ਇਹਦੇ ਲੱਗਾ ਜਿਹੜਾ?
ਨਹੀਂ, ਸੀਮਨ ਦਾ ਨਹੀਂ ਪਤਾ ਜੀ। ਨਹੀਂ, ਆਪ ਤਾਂ ਲਰਬਾਡਾ ਦੀ ਜਿਹੜੀ ਉਹਦੀ ਬਰੂਡ ਦੀ ਨਹੀਂ ਉਹਦੀ ਸੀ।
ਠੀਕ ਆ, ਠੀਕ ਆ, ਤੇ ਜਿਹੜਾ ਲੱਗਾ ਵੀਰੇ ਉਹਦਾ ਨਹੀਂ ਪਤਾ ਕੁਛ?
ਹਾਂਜੀ, ਆਪ ਹੀ ਤੇ ਸੀਮਨ ਦਾ ਨਹੀਂ ਪਤਾ ਕਿਹੜਾ ਲੱਗਿਆ ਜੀ। ਨਹੀਂ, ਉਹਦਾ ਨਹੀਂ ਪਤਾ ਜੀ।
ਓਕੇ ਵੀਰੇ, ਰੇਟ ਕੀ ਰਹੂਗਾ ਵੱਡੇ ਭਾਈ?
ਹਾਂਜੀ। ਰੇਟ ਇਹਦਾ ਜੀ ਪਚਾਸੀ ਹਜ਼ਾਰ ਰੁਪਏ ਹੋਊਗਾ ਜੀ।
ਪਚਾਸੀ ਹਜ਼ਾਰ ਰੁਪਏ, ਮਾਨਤਾਨ ਹੋ ਜੂ ਵਿੱਚੋਂ ਵੀਰੇ?
ਹਾਂਜੀ, ਮਾਨਤਾਨ ਕਰ ਦਿਆਂਗੇ ਜੋ ਵੀ ਉੱਦਾਂ।
ਠੀਕ ਹੈ, ਕੱਢੀ ਬਾਹਰ ਤੋਰੀ ਵੀਰੇ ਮੜਾ। ਲੈ ਮਿੱਤਰੋ, ਥਣ ਥੁਣ ਪੂਰਾ ਜ਼ਬਰਦਸਤ ਲੱਗਾ ਗਾਂ ਨੂੰ, ਕਹਿਣ ਵਾਲੀ ਗੱਲ ਨਹੀਂ ਗੀ। ਪੱਚੀ ਲੀਟਰ ਦੁੱਧ ਚੋਇਆ ਬਾਈ ਨੇ, ਕਿਉਂਕਿ ਬਾਈ ਥਣ ਥੁਣ ਤੇ ਲੇਵੇ ਲੂਵੇ ਵੱਲੋਂ ਬੜੀ ਚੰਗੀ ਆ ਗਾਂ। ਕਰਮਾਂ ਵਾਲੀ ਮਧਰੀ ਡੋਲ ਦੇ ਵਿੱਚ ਆ, ਗੋਡੀ ਮਧਰੀ ਦੇ ਵਿੱਚ ਜਿਹਨੂੰ ਕਹਿ ਦਿੰਦੇ ਆ, ਦੁੱਧ ਵਾਲੇ ਪੱਖ ਗਾਂ ਦੇ ਵਿੱਚ ਆਹ ਰੂਰ ਬਹੁਤ ਚੰਗੇ ਆ ਸਾਰੇ। ਸਰੀਰਕ ਬਣਤਰ ਵੱਲੋਂ ਪਲੀ ਸੰਭੀ ਵਧੀਆ, ਬਾਈ ਨੇ ਵਜੂਦ ਚੰਗਾ ਬਣਾਇਆ ਹੋਇਆ ਗਾਂ ਦਾ, ਥਣ ਦਾ ਸਾਈਜ਼ ਚੰਗਾ ਵਾ, ਆਪਸੀ ਦੂਰੀ ਚੰਗੀ ਆ ਥਣਾਂ ਦੀ, ਬਰੀਕੀ ਸਾਰੀ ਗਾਂ ਦੇ ਵਿੱਚ ਬਾ ਕਮਾਲ ਆ, ਸਰੀਰਕ ਬਣਤਰ ਵੱਲੋਂ ਚੰਗੀ ਸੰਭੀ ਹੋਈ ਆ। ਫਿਰ ਦੂਜੀ ਗੱਲ ਇਹ ਆ ਵੀ ਮਿੱਤਰੋ, ਟੌਰਾਂ ਨਾਲ ਦੁੱਧ ਇਹਨੇ ਜਿਹੜਾ ਉਹ ਪੱਚੀ ਛੱਬੀ ਕਿਲੋ ਐਤਕੀ ਵੀ ਦੇਈ ਜਾਣਾ, ਕਿਉਂਕਿ ਇਹਨੇ ਹਜੇ ਪੰਜ ਚਾਰ ਦਿਨ ਲੈ ਜਾਣੇ ਆ, ਤੇ ਅੱਗੇ ਜਦੋਂ ਇਹਨੇ ਦੁੱਧ ਤੇ ਆਉਣਾ ਉਦੋਂ ਨੂੰ ਜਿਹੜੀ ਮੌਸਮ ਆ ਉਹ ਬਦਲ ਜਾਣਾ, ਸਿਆਲੀ ਦਿਨ ਆ ਜਾਣੇ ਆ, ਤੇ ਉਦੋਂ ਬਾਅਦ ਬਾਈ ਇਹਨਾਂ ਦੀ ਰੁੱਤ ਆ ਜਾਂਦੀ ਹੁੰਦੀ ਆ ਕਰਮਾਂ ਵਾਲੀਆਂ ਦੀ, ਤਾਂ ਦੁੱਧ ਇਹ ਆਟੋਮੈਟਿਕ ਹੀ ਦੇ ਦਿੰਦੇ। ਇਹਨਾਂ ਦਿਨਾਂ ਦੇ ਵਿੱਚ ਸੂਈ ਗਾਂ ਜਿਹੜੀ ਉਹਨੇ ਟੌਰਾਂ ਨਾਲ ਖਜ਼ਾਨਾ ਦੁੱਧ ਦਾ ਭਰਨਾ ਹੁੰਦਾ, ਕਿਉਂਕਿ ਦਸ ਬਾਰਾਂ ਦਿਨ ਹੀ ਗਰਮੀ ਦੇ ਆ ਬਸ, ਉਦੋਂ ਬਾਅਦ ਪੰਦਰਾਂ, ਉਦੋਂ ਬਾਅਦ ਜਿਹੜਾ ਮੌਸਮ ਬਦਲ ਜਾਂਦਾ, ਇਹਨਾਂ ਦੇ ਸਹਿਣ ਕਰਨ ਵਾਲਾ ਮੌਸਮ ਆ ਜਾਂਦਾ ਵਾ। ਪਚਾਸੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਵੀਰੇ। ਨੰਬਰ ਦਈ ਕਰਾਂ ਦੇ ਆਪਦਾ
ਨੰਬਰ ਵੀਰੇ ਅਠਾਨਵੇਂ ਸੱਤ ਸੌ ਚੌਂਹਠ ਤਿਰਾਸੀ ਪੰਜ ਛਪੰਜਾ ਜੀ।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ।
ਅਠਾਨਵੇਂ ਸੱਤ ਸੌ ਚੌਂਹਠ ਜੀ, ਤਿਰਾਸੀ ਪੰਜ ਛਪੰਜਾ ਜੀ।
ਠੀਕ ਆ, ਇਸ ਨੰਬਰ ਤੇ ਕਰਨੀ ਆ ਤੁਸੀਂ ਬਾਈ ਨਾਲ ਮਿੱਤਰੋ ਗੱਲਬਾਤ। ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ।